ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮੱਕਾ ਯਾਤਰਾ ਅਤੇ ਜੁੜੀ ਉਸ ਚਮਤਕਾਰ ਦੀ, ਜਿਸ ਨੂੰ ਵੇਖ ਕੇ ਮੱਕੇ ਦੇ ਸੇਵਾਦਾਰ ਵੀ ਹੈਰਾਨ ਰਹਿ ਗਏ ਸੀ। ਇਹ ਕਹਾਣੀ ਸਿਰਫ ਇਤਿਹਾਸ ਨਹੀਂ ਹੈ, ਇਹ ਉਹ ਰੋਸ਼ਨੀ ਹੈ ਜੋ ਅਜੇ ਵੀ ਕਰੋੜਾਂ ਮਨੁੱਖਾਂ ਦਾ ਹਨੇਰਾ ਦੂਰ ਕਰ ਰਹੀ ਹੈ। ਸਾਧ ਸੰਗਤ ਜੀ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸਤਿਗੁਰ ਨਾਨਕ ਤੇ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਦੇ ਨਾਲ ਮੱਕਾ ਪਹੁੰਚ ਗਏ। ਉੱਥੇ ਜਾ ਕੇ ਸਤਿਗੁਰ ਨਾਨਕ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ ਅਤੇ ਭਾਈ ਮਰਦਾਨਾ ਜੀ ਨੇ ਰਬਾਬ ਛੇੜੀ, ਤਾਂ ਸਤਿਗੁਰ ਨਾਨਕ ਦੇ ਮੂੰਹੋਂ ਨਿਕਲੇ ਹੋਏ ਸ਼ਬਦ ਨੂੰ ਸੁਣ ਕੇ ਆਲੇ ਦੁਆਲੇ ਦੇ ਲੋਕ ਬਹੁਤ ਹੀ ਪ੍ਰਭਾਵਿਤ ਹੋ ਗਏ ਅਤੇ ਉਹਨਾਂ ਨੇ ਇਹ ਮੰਨ ਲਿਆ ਕਿ ਇਹ ਕੋਈ ਬਹੁਤ ਵੱਡਾ ਮਹਾਤਮਾ ਹੈ, ਕੋਈ ਮਹਾਂਪੁਰਖ ਹੈ। ਤਾਂ ਉੱਥੇ ਵੀ ਸਤਿਗੁਰੂ ਨਾਨਕ ਦੀ ਪ੍ਰਸਿੱਧੀ ਵੱਧ ਗਈ ਅਤੇ ਬਹੁਤ ਲੋਕ ਆਪ ਜੀ ਕੋਲ ਆਪਣੀ ਭੇਟ ਲੈ ਕੇ ਆਉਣ ਲੱਗੇ। ਉਹਨਾਂ ਦੀ ਸ਼ਬਦ ਸੁਣ ਕੇ ਨਿਹਾਲ ਹੁੰਦੇ ਸਨ। ਸ਼ਬਦ ਦੀ ਧੁਨ ਸੁਣ ਕੇ ਉੱਥੇ ਦੇ ਸਾਰੇ ਨਿਵਾਸੀ, ਮੱਕਾ ਨਿਵਾਸੀ, ਹਾਜੀ ਸਭ ਸਤਿਗੁਰੂ ਨਾਨਕ ਦੇ ਇਰਦ ਗਿਰਦ ਇਕੱਠੇ ਹੋ ਗਏ ਅਤੇ ਸਤਿਗੁਰੂ ਨਾਨਕ ਭਾਈ ਮਰਦਾਨਾ ਨੂੰ ਕਹਿਣ ਲੱਗੇ, ਹੇ ਮਰਦਾਨੇ, ਜਿਸ ਨੂੰ ਵੇਖਣ ਲਈ ਤੂੰ ਜਹਾਨ ਆਇਆ ਹੈ, ਜਾ ਕੇ ਉਸ ਨੂੰ ਵੇਖ ਤਾਂ ਲੈ। ਤਾਂ ਜਦੋਂ ਭਾਈ ਮਰਦਾਨਾ ਜੀ ਸਤਿਗੁਰ ਦੀ ਆਗਿਆ ਪਾ ਕੇ ਮੱਕੇ ਅੰਦਰ ਗਏ ਤਾਂ ਦਰਵਾਜ਼ੇ ਤੇ ਬੈਠੇ ਮੁਲਾਜ਼ਮਾਂ ਨੇ ਕਿਹਾ ਕਿ ਅੱਗੇ ਜਾਣ ਦਾ ਹੁਕਮ ਨਹੀਂ ਹੈ। ਤਾਂ ਭਾਈ ਮਰਦਾਨਾ ਜੀ ਨੇ ਕਿਹਾ ਕਿ ਮੈਂ ਤਾਂ ਮੁਸਲਮਾਨ ਹਾਂ, ਮੈਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾਵੇਗਾ? ਮੈਨੂੰ ਅੱਗੇ ਜਾਣ ਦੀ ਆਗਿਆ ਦਿਓ, ਮੈਂ ਦਰਸ਼ਨ ਕਰਕੇ ਵਾਪਸ ਆ ਜਾਵਾਂਗਾ। ਪਰ ਮੁਲਾਜ਼ਮਾਂ ਨੇ ਕਿਹਾ ਕਿ ਨਹੀਂ, ਤੂੰ ਇੱਥੇ ਹੀ ਖੜ੍ਹਾ ਹੋ ਕੇ ਦਰਸ਼ਨ ਕਰ ਲੈ, ਅੱਗੇ ਜਾਣ ਦਾ ਹੁਕਮ ਨਹੀਂ ਹੈ, ਜਾਂ ਫਿਰ ਤੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੰਦੇ ਹਾਂ ਅਤੇ ਫਿਰ ਤੂੰ ਅੱਗੇ ਜਾ ਸਕਦਾ ਹੈ, ਕਿਉਂਕਿ ਅੱਗੇ ਜਾ ਕੇ ਵੇਖਣ ਦੀ ਆਗਿਆ ਕਿਸੇ ਨੂੰ ਨਹੀਂ ਹੈ। ਇਹ ਸੁਣ ਕੇ ਭਾਈ ਮਰਦਾਨਾ ਜੀ ਵਾਪਸ ਸਤਿਗੁਰੂ ਨਾਨਕ ਕੋਲ ਆ ਗਏ ਅਤੇ ਉਹਨਾਂ ਨੇ ਆਪਣੀ ਸਾਰੀ ਵਾਰਤਾਲਾਪ ਸਤਿਗੁਰੂ ਨਾਨਕ ਜੀ ਨੂੰ ਦੱਸੀ ਕਿ ਉੱਥੇ ਮੁਲਾਜ਼ਮਾਂ ਨੇ ਮੈਨੂੰ ਅੱਗੇ ਨਹੀਂ ਜਾਣ ਦਿੱਤਾ, ਮੈਂ ਉਹਨਾਂ ਤੋਂ ਅੱਗੇ ਜਾਣ ਦੀ ਆਗਿਆ ਮੰਗੀ, ਪਰ ਉਹਨਾਂ ਨੇ ਮੈਨੂੰ ਅੱਗੇ ਨਹੀਂ ਜਾਣ ਦਿੱਤਾ ਅਤੇ ਉਹ ਮੈਨੂੰ ਕਹਿ ਰਹੇ ਹਨ ਕਿ ਜੇ ਤੈਨੂੰ ਅੱਗੇ ਜਾਣਾ ਅੱਖਾਂ ਤੇ ਪੱਟੀ ਬੰਨ੍ਹ ਦਿੰਦੇ ਹਾਂ।
ਫਿਰ ਤੂੰ ਅੱਗੇ ਜਾ ਸਕਦਾ ਹੈ, ਕਿਉਂਕਿ ਅੱਗੇ ਜਾ ਕੇ ਵੇਖਣ ਦੀ ਆਗਿਆ ਕਿਸੇ ਨੂੰ ਨਹੀਂ ਹੈ। ਤਾਂ ਭਾਈ ਮਰਦਾਨਾ ਜੀ ਸਤਿਗੁਰ ਤੋਂ ਕਹਿਣ ਲੱਗੇ ਕਿ ਗੁਰੂ ਜੀ, ਜੇ ਮੈਂ ਅੰਦਰ ਅੱਖਾਂ ਤੇ ਪੱਟੀ ਬੰਨ੍ਹ ਕੇ ਗਿਆ ਤਾਂ ਮੈਂ ਅੰਦਰ ਜਾ ਕੇ ਕੀ ਵੇਖਾਂਗਾ? ਹੁਣ ਤਾਂ ਤੁਹਾਡੇ ਨਾਲ ਆਇਆ ਹਾਂ, ਜੇ ਹੁਣ ਵੀ ਮੈਂ ਅੰਦਰ ਜਾ ਕੇ ਦਰਸ਼ਨ ਨਹੀਂ ਕਰ ਸਕਿਆ ਤਾਂ ਫਿਰ ਮੈਨੂੰ ਕੌਣ ਵਿਖਾਵੇਗਾ? ਤਾਂ ਭਾਈ ਮਰਦਾਨਾ ਜੀ ਦੇ ਬਚਨ ਸੁਣ ਕੇ ਸਤਿਗੁਰ ਨਾਨਕ ਨੇ ਭਾਈ ਮਰਦਾਨਾ ਜੀ ਨੂੰ ਇੱਕ ਮਾਲਾ ਦੇ ਦਿੱਤੀ ਅਤੇ ਸਤਿਗੁਰ ਨਾਨਕ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਸਤਿਨਾਮ ਦਾ ਜਾਪ ਕਰਦੇ ਹੋਏ ਤੂੰ ਅੰਦਰ ਚਲਾ ਜਾ, ਤੈਨੂੰ ਕੋਈ ਨਹੀਂ ਵੇਖੇਗਾ ਅਤੇ ਨਾ ਹੀ ਤੈਨੂੰ ਕੋਈ ਰੋਕੇਗਾ। ਤਾਂ ਗੁਰੂ ਜੀ ਨੇ ਹਜ਼ੂਰੀ ਮੰਨ ਕੇ ਭਾਈ ਮਰਦਾਨਾ ਜੀ ਸਤਿਨਾਮ ਦਾ ਜਾਪ ਕਰਦੇ ਹੋਏ ਕਾਬੇ ਦੇ ਮੰਦਰ ਅੰਦਰ ਬਿਨਾਂ ਕਿਸੇ ਰੋਕ ਟੋਕ ਤੋਂ ਚਲੇ ਗਏ। ਤਾਂ ਉਹਨਾਂ ਨੇ ਉੱਥੇ ਵੇਖਿਆ ਕਿ ਉੱਥੇ ਪੱਥਰ ਦੀ ਇੱਕ ਬਹੁਤ ਵੱਡੀ ਮੂਰਤ ਉੱਥੇ ਰੱਖੀ ਹੋਈ ਸੀ ਅਤੇ ਹੋਰ ਕੁਝ ਨਹੀਂ ਸੀ। ਉਹ ਵੇਖ ਕੇ ਭਾਈ ਮਰਦਾਨਾ ਜੀ ਚੁੱਪਚਾਪ ਸਤਿਗੁਰੂ ਨਾਨਕ ਕੋਲ ਆ ਗਏ ਅਤੇ ਕੁਝ ਨਹੀਂ ਬੋਲੇ। ਤਾਂ ਸਤਿਗੁਰੂ ਨਾਨਕ ਨੇ ਭਾਈ ਮਰਦਾਨਾ ਜੀ ਤੋਂ ਕਿਹਾ ਕਿ ਹੇ ਮਰਦਾਨੇ, ਤੂੰ ਉੱਥੇ ਗਿਆ ਸੀ ਤਾਂ ਕੀ ਵੇਖ ਕੇ ਆਇਆ? ਤਾਂ ਭਾਈ ਮਰਦਾਨਾ ਜੀ ਨੇ ਸਤਿਗੁਰੂ ਨਾਨਕ ਨੂੰ ਕਿਹਾ ਕਿ ਹੇ ਗੁਰੂ ਜੀ, ਮੈਂ ਤੁਹਾਡੀ ਹਜ਼ੂਰੀ ਪਾ ਕੇ ਉੱਥੇ ਗਿਆ ਸੀ, ਪਰ ਮੈਂ ਉੱਥੇ ਜਾ ਕੇ ਵੇਖਿਆ ਕਿ ਉੱਥੇ ਇੱਕ ਬਹੁਤ ਵੱਡਾ ਪੱਥਰ ਹੈ, ਪੱਥਰ ਦੀ ਮੂਰਤ ਹੈ ਅਤੇ ਹੋਰ ਕੁਝ ਨਹੀਂ ਸੀ। ਤਾਂ ਉਹ ਮੈਨੂੰ ਅੱਖਾਂ ਤੇ ਪੱਟੀ ਬੰਨ੍ਹਣ ਲਈ ਕਿਉਂ ਕਹਿ ਰਹੇ ਸਨ? ਇਹੋ ਕਿਉਂ ਗੁਰੂ ਜੀ, ਇਹ ਸਥਾਨ ਜਿਸ ਦੀ ਬਹੁਤ ਮਹਾਨਤਾ ਹੈ, ਇਹ ਕਿਵੇਂ ਬਣਿਆ? ਇਹ ਸਭ ਤੁਸੀਂ ਮੈਨੂੰ ਦੱਸੋ ਤਾਂ ਜੋ ਮੈਨੂੰ ਵੀ ਇਸ ਬਾਰੇ ਗਿਆਨ ਹੋ ਸਕੇ। ਮੁਸਲਮਾਨ ਕਹਿੰਦੇ ਹਨ ਕਿ ਮੂਰਤੀ ਪੂਜਾ ਨਹੀਂ ਕਰਨੀ ਚਾਹੀਦੀ, ਤਾਂ ਗੁਰੂ ਜੀ ਇਹ ਮੂਰਤੀ ਪੂਜਾ ਨਹੀਂ ਤਾਂ ਅਤੇ ਹੋਰ ਕੀ ਹੈ? ਤਾਂ ਭਾਈ ਮਰਦਾਨਾ ਜੀ ਨੇ ਅਜਿਹੇ ਬਚਨ ਸੁਣ ਕੇ ਸਤਿਗੁਰੂ ਨਾਨਕ ਨੇ ਕਿਹਾ ਕਿ ਪਾਰਬਤੀ ਦੇ ਪਤੀ ਸ਼ਿਵ ਜੀ ਦਾ ਲਿੰਗ ਬਹੁਤ ਸਮੇਂ ਤੋਂ ਇੱਥੇ ਰੱਖਿਆ ਹੋਇਆ ਸੀ। ਇੱਥੇ ਪਹਿਲਾਂ ਕੋਈ ਮੰਦਰ ਨਹੀਂ ਸੀ ਅਤੇ ਉਜਾੜ ਵਿੱਚ ਰੱਖਿਆ ਹੋਇਆ ਸੀ। ਇੱਥੇ ਇੱਕ ਜ਼ਾਲਮ ਰਾਜਾ ਹੋਇਆ ਜੋ ਮੁਸਲਮਾਨੀ ਮੱਤ ਦਾ ਬਹੁਤ ਪੱਕਾ ਸੀ। ਤਾਂ ਜਦੋਂ ਉਸਨੇ ਮਹਾਦੇਵ ਸ਼ਿਵਜੀ ਦੀ ਲਿੰਗ ਨੂੰ ਵੇਖਿਆ ਤਾਂ ਉਹ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਆਪਣੇ ਨੌਕਰਾਂ ਨੂੰ ਆਦੇਸ਼ ਦਿੱਤਾ ਕਿ ਇਸ ਨੂੰ ਕਿਤੇ ਦੂਰ ਜਾ ਕੇ ਰੱਖ ਆਓ। ਤਾਂ ਰਾਜੇ ਦੀ ਆਗਿਆ ਲੈ ਕੇ ਨੌਕਰ ਇਸ ਲਿੰਗ ਨੂੰ ਉਠਾਉਣ ਲੱਗੇ ਤਾਂ ਉੱਥੇ ਦੀਆਂ ਸਾਰੇ ਤਰਫ ਅੱਗ ਲੱਗ ਗਈ, ਸਾਰੀਆਂ ਦੁਕਾਨਾਂ, ਘਰਾਂ ਵਿੱਚ ਅੱਗ ਲੱਗ ਗਈ। ਤਾਂ ਰਾਜੇ ਨੇ ਇਸ ਸ਼ਿਵਲਿੰਗ ਤੋਂ ਮਾਫੀ ਮੰਗੀ ਅਤੇ ਮੱਥਾ ਟੇਕਿਆ। ਤਾਂ ਉਸ ਤੋਂ ਬਾਅਦ ਰਾਤ ਨੂੰ ਰਾਜੇ ਦੇ ਸੁਪਨੇ ਵਿੱਚ ਆ ਕੇ ਸ਼ਿਵਲਿੰਗ ਨੇ ਕਿਹਾ ਕਿ ਇੱਥੇ ਇੱਕ ਸੁੰਦਰ ਮੰਦਰ ਬਣਵਾਓ ਅਤੇ ਅੱਖਾਂ ਬੰਦ ਕਰਕੇ ਜੇ ਉਸ ਮੰਦਰ ਦੇ ਅੰਦਰ ਜਾਓਗੇ ਤਾਂ ਸਾਰੇ ਕੰਮ ਸਿੱਧ ਹੋ ਜਾਣਗੇ ਅਤੇ ਜੇ ਤੂੰ ਇਸ ਤਰ੍ਹਾਂ ਨਹੀਂ ਕਰੇਗਾ ਤਾਂ ਬਹੁਤ ਦੁੱਖ ਪਾਵੇਂਗਾ। ਤਾਂ ਰਾਜੇ ਨੇ ਅਗਲੇ ਹੀ ਦਿਨ ਮੰਦਰ ਦੇ ਨਿਰਮਾਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਅਤੇ ਮੰਦਰ ਪੂਰਾ ਹੋਣ ਤੇ ਸ਼ਿਵਲਿੰਗ ਨੂੰ ਅੰਦਰ ਰੱਖ ਦਿੱਤਾ। ਇਸ ਸ਼ਿਵਲਿੰਗ ਨੂੰ ਮੰਦਰ ਦੇ ਅੰਦਰ ਹੀ ਇਸ਼ਨਾਨ ਕਰਵਾਇਆ ਜਾਂਦਾ ਅਤੇ ਇਸ਼ਨਾਨ ਦਾ ਪਾਣੀ ਬਾਹਰ ਆਉਂਦਾ। ਹਾਜੀ ਲੋਕ ਉਸ ਨੂੰ ਹੱਥ ਵਿੱਚ ਲੈ ਕੇ ਆਪਣੀ ਪੂਜਾ ਕਰਦੇ ਸਨ। ਤਾਂ ਇਹ ਬਚਨ ਸੁਣ ਕੇ ਭਾਈ ਮਰਦਾਨਾ ਜੀ ਨੇ ਸਤਿਗੁਰੂ ਨਾਨਕ ਨੂੰ ਕਿਹਾ ਕਿ ਹੇ ਗੁਰੂ ਜੀ, ਜਦੋਂ ਮੈਂ ਬਿਨਾਂ ਪੱਟੀ ਤੋਂ ਅੰਦਰ ਗਿਆ ਸੀ ਤਾਂ ਮੈਂ ਅੰਨ੍ਹਾ ਕਿਉਂ ਨਹੀਂ ਹੋ ਗਿਆ? ਕਿਉਂਕਿ ਮੈਂ ਤਾਂ ਬਿਨਾਂ ਪੱਟੀ ਤੋਂ ਅੰਦਰ ਜਾ ਕੇ ਸਭ ਕੁਝ ਵੇਖ ਆਇਆ ਹਾਂ। ਤਾਂ ਭਾਈ ਮਰਦਾਨਾ ਜੀ ਦੇ ਇਸ ਪ੍ਰਸ਼ਨ ਨੂੰ ਸੁਣ ਕੇ ਸਤਿਗੁਰੂ ਨਾਨਕ ਨੇ ਕਿਹਾ ਕਿ ਤੇਰੇ ਉੱਤੇ ਕਰਤਾਰ ਦੀ ਕਿਰਪਾ ਹੈ, ਤੇਰਾ ਭਰਮ ਨਿਵਾਰਿਤ ਹੋ ਚੁੱਕਾ ਹੈ। ਤਾਂ ਇਸ ਦਿਨ ਬੀਤ ਗਿਆ। ਤਾਂ ਰਾਤ ਨੂੰ ਸਤਿਗੁਰੂ ਨਾਨਕ ਕਾਬੇ ਵੱਲ ਪੈਰ ਕਰਕੇ ਲੇਟ ਗਏ। ਤਾਂ ਜਦੋਂ ਇੱਕ ਪੈਰੀ ਰਾਤ ਰਹਿ ਗਈ ਤਾਂ ਜੀਵਨ ਮੁੱਲਾ, ਜੋ ਕਿ ਮੰਦਰ ਅੰਦਰ ਝਾੜੂ ਮਾਰਨ ਆਇਆ ਸੀ, ਉਸਨੇ ਸਤਿਗੁਰੂ ਨਾਨਕ ਨੂੰ ਕਾਬੇ ਵੱਲ ਪੈਰ ਕਰਦੇ ਹੋਏ ਸੁੱਤੇ ਹੋਏ ਵੇਖਿਆ ਤਾਂ ਉਹ ਗੁੱਸੇ ਵਿੱਚ ਆ ਕੇ ਸਤਿਗੁਰੂ ਨਾਨਕ ਨੂੰ ਲੱਤ ਮਾਰੀ ਅਤੇ ਕਿਹਾ ਕਿ ਤੂੰ ਕਿੱਥੋਂ ਆਇਆ ਹੈ, ਤੂੰ ਕੌਣ ਹੈ ਜੋ ਕਾਬੇ ਸ਼ਰੀਫ ਵੱਲ ਪੈਰ ਕਰਕੇ ਸੁੱਤਾ ਹੋਇਆ ਹੈ? ਤਾਂ ਸਤਿਗੁਰੂ ਨਾਨਕ ਨੇ ਸ਼ਾਂਤੀ ਤੇ ਪ੍ਰੇਮ ਬਚਨ ਕਹੇ ਕਿ ਅਸੀਂ ਮੁਸਾਫਰ ਹਾਂ, ਸਫ਼ਰ ਕਰਕੇ ਥੱਕ ਕੇ ਅਸੀਂ ਇੱਥੇ ਸੁੱਤੇ ਹੋਏ ਸੀ, ਸਾਨੂੰ ਕੋਈ ਸੂਝ ਨਹੀਂ ਸੀ ਕਿ ਪੈਰ ਕਿਸ ਵੱਲ ਕਰਨੇ ਹਨ, ਇਸ ਲਈ ਤੁਸੀਂ ਸਾਨੂੰ ਅਣਜਾਣ ਸਮਝ ਕੇ ਗੁੱਸਾ ਨਾ ਕਰੋ। ਜਿਸ ਵੱਲ ਖੁਦਾ ਦਾ ਘਰ ਨਹੀਂ ਹੈ ਉਸ ਵੱਲ ਸਾਡੇ ਪੈਰ ਕਰ ਦਿਓ। ਤਾਂ ਸਤਿਗੁਰ ਦੇ ਅਜਿਹੇ ਬਚਨ ਸੁਣ ਕੇ ਜੀਵਨ ਮੁੱਲਾ ਨੇ ਗੁੱਸੇ ਵਿੱਚ ਆ ਕੇ ਸਤਿਗੁਰੂ ਨਾਨਕ ਦੇ ਪੈਰਾਂ ਨੂੰ ਪਕੜ ਕੇ ਦੂਜੇ ਵੱਲ ਕੀਤਾ ਤਾਂ ਉਸਨੇ ਪਾਇਆ ਕਿ ਕਾਬਾ ਵੀ ਉਸੇ ਵੱਲ ਆ ਗਿਆ ਹੈ ਜਿਸ ਵੱਲ ਸਤਿਗੁਰੂ ਨਾਨਕ ਦੇ ਪੈਰ ਹਨ, ਜਿਸ ਵਿੱਚ ਸਤਿਗੁਰੂ ਨਾਨਕ ਦੇ ਚਰਨ ਹਨ। ਤਾਂ ਜਦੋਂ ਉਸਨੇ ਵੇਖਿਆ ਕਿ ਕਾਬਾ ਗੁਰੂ ਜੀ ਦੇ ਚਰਨਾਂ ਵੱਲ ਆ ਗਿਆ ਤਾਂ ਹੈਰਾਨ ਹੋ ਕੇ ਸਤਿਗੁਰ ਦੇ ਚਰਨ ਪਕੜ ਕੇ ਫਿਰ ਦੂਜੀ ਵੱਲ ਕਰ ਦਿੱਤੇ ਅਤੇ ਉਸਨੇ ਫਿਰ ਦੇਖਿਆ ਕਿ ਜਿਸ ਵੱਲ ਸਤਿਗੁਰ ਦੇ ਚਰਨ ਹਨ, ਕਾਬਾ ਫਿਰ ਘੁੰਮ ਕੇ ਉਸ ਵੱਲ ਆ ਗਿਆ।
ਭਾਈ ਮਰਦਾਨਾ ਅਤੇ ਤਾਜੁਦੀਨ ਡਰ ਗਏ। ਤਿੰਨ ਵਾਰ ਇਹ ਹੋਇਆ। ਅੰਤ ਵਿੱਚ ਸੇਵਾਦਾਰ ਨੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਮਾਫ਼ੀ ਮੰਗੀ, ਕਿਹਾ ਕਿ ਤੁਸੀਂ ਆਤਮਿਕ ਸ਼ਕਤੀ ਵਾਲੇ ਹੋ। ਗੁਰੂ ਜੀ ਨੇ ਉੱਠ ਕੇ ਕਿਹਾ, ਈਸ਼ਵਰ ਤੈਨੂੰ ਗਿਆਨ ਦੇਵੇ। ਫਿਰ ਧਿਆਨ ਵਿੱਚ ਲੀਨ ਹੋ ਕੇ ਸੇਵਾਦਾਰ ਨੇ ਫਿਰ ਮਾਫ਼ੀ ਮੰਗੀ, ਪਰ ਗੁਰੂ ਜੀ ਚੁੱਪ ਰਹੇ। ਭਾਈ ਮਰਦਾਨਾ ਜੀ ਨੇ ਰਬਾਬ ਨੂੰ ਵਜਾਉਣਾ ਸ਼ੁਰੂ ਕੀਤਾ। ਬਹੁਤ ਮੁਸਲਮਾਨ ਭਾਈ ਇਹ ਨਹੀਂ ਮੰਨਦੇ ਕਿ ਕਾਬਾ ਘੁੰਮਿਆ। ਫਿਰ ਸੈਯਦ ਪ੍ਰਿਤਪਾਲ ਸਿੰਘ ਜੀ ਅਨੁਸਾਰ ਇਹ ਵੇਰਵੇ ਹੋਰ ਵੀ ਗ੍ਰੰਥਾਂ ਵਿੱਚ ਮਿਲਦੇ ਹਨ। ਹਜ਼ਰਤ ਇਬਰਾਹਿਮ ਨੇ ਲਿਖਿਆ ਕਿ ਉਹਨਾਂ ਨੇ ਵੇਖਿਆ ਸੀ ਕਿ ਕਾਬਾ ਉਹਨਾਂ ਨੂੰ ਲੈਣ ਆਇਆ ਹੈ। ਹਜ਼ਰਤ ਰਾਬੀਆ ਜੰਗਲ ਵਿੱਚ ਵੇਖਿਆ ਕਿ ਕਾਬਾ ਉਹਨਾਂ ਵੱਲ ਆ ਰਿਹਾ ਹੈ। ਇਸ ਤਰ੍ਹਾਂ ਇਹ ਸਭ ਦੱਸਦਾ ਹੈ ਕਿ ਜਦੋਂ ਹੰਕਾਰ ਤਿਆਗ ਦਿੱਤਾ ਜਾਂਦਾ ਹੈ ਤਾਂ ਕਰਤਾਰ ਆਉਂਦੇ ਹਨ ਅਤੇ ਕਸ਼ਟ ਦੂਰ ਕਰਦੇ ਹਨ। ਸੇਵਾਦਾਰ ਖੜ੍ਹਾ ਹੋਇਆ ਅਤੇ ਸ਼ਹਿਰ ਵੱਲ ਭੱਜਿਆ। ਤਾਜੁਦੀਨ ਉਸ ਦੇ ਪਿੱਛੇ ਗਿਆ। ਸੇਵਾਦਾਰ ਜਾਮਾ ਮਸਜਿਦ ਪਹੁੰਚਿਆ ਅਤੇ ਦੀਵਾਰ ਤੇ ਚੜ੍ਹ ਕੇ ਚੀਕਣ ਲੱਗਾ, ਹੇ ਲੋਕੋ, ਹੇ ਲੋਕੋ, ਅੱਜ ਇੱਕ ਕਾਫਰ ਬਾਹਰ ਬੈਠਾ ਹੈ ਜੋ ਰੱਬ ਦਾ ਮਜ਼ਾਕ ਉਡਾ ਰਿਹਾ ਹੈ। ਬਾਹਰ ਨਿਕਲੋ ਅਤੇ ਉਸ ਨੂੰ ਮਾਰੋ। ਲੋਕ ਇਕੱਠੇ ਹੋ ਗਏ। ਰੁਕਨੁਦੀਨ ਵੀ ਪਹੁੰਚ ਗਿਆ ਅਤੇ ਪੂਰੀ ਕਹਾਣੀ ਸੁਣੀ। ਉਸ ਨੇ ਕਿਹਾ ਕਿ ਅਜਿਹੇ ਮਾਮਲੇ ਵਿੱਚ ਫਤਵਾ ਨਿਕਲੇਗਾ ਅਤੇ ਗੁਰੂ ਜੀ ਨੂੰ ਮਾਰਨਾ ਹੈ। ਸੇਵਾਦਾਰ ਨੇ ਰੁਕਨੁਦੀਨ ਨੂੰ ਰੋਕਿਆ ਤੇ ਕਿਹਾ ਕਿ ਪਹਿਲਾਂ ਵੇਖੋ। ਰੁਕਨੁਦੀਨ ਨੇ ਗੁਰੂ ਜੀ ਨੂੰ ਵੇਖਿਆ ਤੇ ਮੰਨ ਲਿਆ ਕਿ ਉਹ ਆਮ ਇਨਸਾਨ ਨਹੀਂ ਹੈ। ਉਸ ਨੇ ਕਿਹਾ ਕਿ ਮੈਂ ਆਪਣੇ ਆਪ ਨਹੀਂ ਦੱਸ ਸਕਦਾ, ਪਰ ਤੁਸੀਂ ਆਪ ਵੇਖੋ ਤੇ ਆਦਰ ਨਾਲ ਜਾਓ। ਰੁਕਨੁਦੀਨ ਨੇ ਸਹਿਮਤੀ ਦਿੱਤੀ ਅਤੇ ਸਿਰਫ ਡੇਢ ਸੌ ਲੋਕਾਂ ਨੂੰ ਲੈ ਕੇ ਕਾਬੇ ਵੱਲ ਚੱਲ ਪਏ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਅੱਲਾ ਜਾਂ ਈਸ਼ਵਰ ਸਿਰਫ ਇੱਕ ਥਾਂ ਤੇ ਨਹੀਂ ਹੈ, ਬਲਕਿ ਹਰ ਜਗ੍ਹਾ ਵਸਦਾ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੇ ਚਮਤਕਾਰ ਨਾਲ ਲੋਕਾਂ ਨੂੰ ਇਹ ਸੱਚ ਸਮਝਾਇਆ ਕਿ ਉਹਨਾਂ ਨੂੰ ਭਰਮ ਤੋਂ ਜਗਾਇਆ। ਸਾਧ ਸੰਗਤ ਜੀ, ਇੰਜ ਮੱਕੇ ਦੀ ਧਰਤੀ ਤੇ ਸਤਿਗੁਰੂ ਨਾਨਕ ਦੇਵ ਜੀ ਨੇ ਦੁਨੀਆ ਨੂੰ ਦੱਸ ਦਿੱਤਾ ਕਿ ਰੱਬ ਕਿਸ ਇੱਕ ਦਿਸ਼ਾ, ਕਿਸੇ ਇੱਕ ਧਰਮ ਜਾਂ ਕਿਸੇ ਇੱਕ ਰਸਮ ਦਾ ਨਹੀਂ ਹੈ। ਜਿੱਥੇ ਵੀ ਸੱਚ ਹੈ, ਉੱਥੇ ਹੀ ਰੱਬ ਦੀ ਹਜ਼ੂਰੀ ਹੈ। ਸੇਵਾਦਾਰ ਦਾ ਹੰਕਾਰ ਟੁੱਟ ਗਿਆ ਤੇ ਉਸ ਦਾ ਦਿਲ ਗੁਰੂ ਦੀ ਬਾਣੀ ਸੁਣ ਕੇ ਨਰਮ ਮੱਖਣ ਵਾਂਗ ਪਿਘਲ ਗਿਆ। ਇਹੀ ਹੈ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ, ਹਰ ਮਨੁੱਖ ਨੂੰ ਨੂਰ ਸਮਝੋ, ਨਫ਼ਰਤ ਨਹੀਂ। ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।